ਹਾਂਜੀ ਮਿੱਤਰੋ, ਅੱਜ ਤੁਹਾਨੂੰ ਲੈ ਕੇ ਆਇਆ ਕਿਸਾਨ ਮੇਲੇ ਦੇ ਵਿੱਚ। ਅੱਗੇ ਆ ਗਿਆ ਮੈਸੀ ਮੈਸੀ ਦੋ ਸੌ ਇਕਤਾਲੀ। ਇਹ ਆਇਆ ਨਿੱਕੇ ਜ਼ਿਮੀਂਦਾਰ ਭਰਾਵਾਂ ਦੇ ਲਈ, ਪੰਜ ਤੋਂ ਛੇ ਕਿੱਲੇ ਜ਼ਮੀਨ ਵਾਲੇ ਭਰਾਵਾਂ ਦੇ ਲਈ ਤੋਹਫਾ ਟਰੈਕਟਰ। ਬਾਕੀ ਗੱਲ ਕਰੀਏ, ਇਹ ਇੱਥੇ ਡਿਸਕਾਊਂਟ ਤੇ ਚੱਲ ਰਿਹਾ ਸੀ, ਤਾਂ ਹੀ ਕਿਸਾਨ ਭਰਾਵਾਂ ਦੇ ਨਾਲ ਵੀਡੀਓ ਸ਼ੇਅਰ ਕਰਦੇ ਹੋਏ ਤੇ ਤੁਹਾਨੂੰ ਵੀਡੀਓ ਵਿੱਚ ਦਿਖਾ ਰਹੇ ਹਾਂ ਟਰੈਕਟਰ ਦੀ ਬਾਰੇ ਜਾਣਕਾਰੀ। ਇਹਦੇ ਵਿੱਚ ਦੋ ਸੌ ਇਕਤਾਲੀ ਦੇ ਵਿੱਚ ਪੁਰਾਣੇ ਟਰੈਕਟਰ ਨਾਲੋਂ ਬਹੁਤ ਜ਼ਿਆਦਾ ਖੂਬੀਆਂ ਬਣਾਈਆਂ ਗਈਆਂ, ਜਿਵੇਂ ਕਿ ਪੰਜ ਗੇਅਰ। ਸਭ ਤੋਂ ਖਾਸੀਅਤ ਆ ਕਿ ਇਸ ਟਰੈਕਟਰ ਦੇ, ਨਿੱਕੇ ਟਰੈਕਟਰ ਦੇ ਵਿੱਚ ਪੰਜ ਗੇਅਰ ਆ। ਬਾਕੀ ਇਹਦੀ ਗੱਲ ਕਰੀਏ, ਇਹਦੇ ਵਿੱਚ ਪੁਰਾਣੇ ਟਰੈਕਟਰ ਨਾਲੋਂ ਬਹੁਤ ਜ਼ਿਆਦਾ ਸੁਧਾਰ ਆ, ਜਿਵੇਂ ਕਿ ਲਿਫਟ ਕਪੈਸਿਟੀ ਦੇ ਵਿੱਚ ਹੋਇਆ, ਲਿਫਟ ਕਪੈਸਿਟੀ ਦੇ ਵਿੱਚ ਬਹੁਤ ਸੁਧਾਰ ਆ। ਬਾਕੀ ਆ ਵੱਖ ਤੋਂ ਲੀਵਰ ਦਿੱਤਾ ਗਿਆ ਵਾ, ਜਿਸੇ ਕਿ ਭਰਾ ਨੇ ਜਨਰੇਟਰ ਚਲਾਉਣਾ ਹੋਵੇ, ਉਹਦੇ ਲਈ ਵੱਖਰੀ ਸਪੀਡ ਦਾ ਲੀਵਰ ਦਿੱਤਾ ਗਿਆ ਵਾ। ਬਾਕੀ ਤੁਸੀਂ ਇਸ ਫੁੱਲ ਜਾਣਕਾਰੀ ਇਹਦੀ ਆਪਦੇ ਨੇੜੇ ਵਾਲੇ ਡਿਸਟ੍ਰੀਬਿਊਟਰ ਤੋਂ ਲੈ ਸਕਦੇ ਆ ਇਸ ਬਾਰੇ। ਜੇ ਕਿਸੇ ਕਿਸਾਨ ਭਰਾ ਨੇ ਵੇਖਣਾ ਹੋਇਆ ਤਾਂ ਕੱਲ੍ਹ ਨੂੰ ਸਤਾਈ ਤਰੀਕ ਨੂੰ ਮੇਲੇ ਤੇ ਪਹੁੰਚ ਕੇ ਵੀ ਦੇਖ ਸਕਦੇ ਆ। ਬਾਕੀ ਇਹਦੀ ਗੱਲ ਕਰੀਏ, ਇਹਦੇ ਰੇਟ ਦੇ ਵਿੱਚ ਬਹੁਤ ਸਾਰਾ ਡਿਫਰੈਂਸ ਆਇਆ ਵਾ, ਚਾਲੀ ਹਜ਼ਾਰ ਰੁਪਏ ਤੱਕ ਦਾ ਡਿਸਕਾਊਂਟ ਚੱਲ ਰਿਹਾ ਮੇਲੇ ਤੇ। ਜੇਕਰ ਤੁਸੀਂ ਮੇਲੇ ਤੇ ਜਾ ਕੇ ਖਰੀਦਦੇ ਹੋ ਤੇ ਇਹਦੇ ਵਿੱਚ hand brake, unwheeled hand brake, power steering ਦੇ ਨਾਲ, ਤੇ ਪੁਰਾਣੇ ਟਰੈਕਟਰ ਨਾਲੋਂ, ਜਿਹੜਾ ਦੋ ਸੌ ਇਕਤਾਲੀ ਪੁਰਾਣਾ ਆਉਂਦਾ ਸੀ, ਉਹਦੇ ਨਾਲੋਂ ਲਿਫਟ ਕਪੈਸਿਟੀ ਵੀ ਜ਼ਿਆਦਾ ਵਾ। ਬਾਕੀ ਡੀਜ਼ਲ ਦੀ ਗੱਲ ਕਰੀਏ ਤੇ ਇਹ ਬਾਕੀ ਪੰਪ ਦੀ ਬਾਕੀ ਪੰਪ ਦੀ ਗੱਲ ਕਰੀਏ, ਇਹਦੇ ਵਿੱਚ ਪੰਪ ਦਾ ਵੀ ਬਹੁਤ ਸੁਧਾਰ ਕੀਤਾ ਗਿਆ ਵਾ। ਪੰਪ ਸਾਨੂੰ ਜਾਣ ਜਾਣਕਾਰੀ ਦੇ ਅਨੁਸਾਰ, ਮਤਲਬ ਪਹਿਲਾਂ ਵਾਲੇ ਟਰੈਕਟਰ ਦੋ ਸੌ ਇਕਤਾਲੀ ਜਿਹੜਾ ਬਿਨਾਂ ਪਾਵਰ ਸਟੀਅਰਿੰਗ ਤੋਂ ਆਉਂਦਾ ਸੀ, ਉਹ ਤੋਂ ਤੇਲ ਬਹੁਤ ਘੱਟ ਖਾਂਦਾ ਵਾ। ਬਾਕੀ ਟਾਇਰਾਂ ਦੀ ਗੱਲ ਕਰੀਏ, ਤੇਰਾਂ ਦੇ ਟਾਇਰਾਂ ਦੇ ਵਿੱਚ ਆ ਟਰੈਕਟਰ, ਐਮ ਆਰ ਐਫ ਦੇ ਪੱਕੇ ਟਾਇਰਾਂ ਦੇ ਵਿੱਚ ਆ ਤੇ ਨਾਲ ਹੀ ਵੇਟ ਲੱਗੇ ਹੋਏ ਆ ਟਾਇਰਾਂ ਦੇ ਵਿੱਚ, ਦੇਖ ਸਕਦੇ ਆ। ਤੇ ਤੇਰਾਂ ਛੇ ਅਠਾਈ ਦੇ ਟਾਇਰਾਂ ਦੇ ਵਿੱਚ ਆ। ਮੇਲਾ ਲੱਗਿਆ ਲੁਧਿਆਣਾ ਯੂਨੀਵਰਸਿਟੀ ਦੇ ਵਿੱਚ। ਬੈਕ ਸਾਈਡ ਤੋਂ ਦੇਖ ਸਕਦੇ ਆ, ਲਿਫਟ ਕਪੈਸਿਟੀ ਤੇ ਗੇਅਰ ਜਿਹੜੇ ਅੰਦਰ ਗੇਅਰਾਂ ਦੇ ਵਿੱਚ ਬਹੁਤ ਜ਼ਿਆਦਾ ਸੁਧਾਰ ਕੀਤੇ ਗਏ ਆ ਟਰੈਕਟਰ ਦੇ ਵਿੱਚ। ਬਾਕੀ ਸਪੇਸ ਦੀ ਗੱਲ ਕਰੀਏ, ਸਪੇਸ ਵੀ ਬਹੁਤ ਆ। ਹੈਵੀ ਲਿਫਟ ਟਾਪੇ ਦੇ ਵਿੱਚ ਆ ਟਰੈਕਟਰ। ਪੁਰਾਣੇ ਦੋ ਸੌ ਇਕਤਾਲੀ ਨੂੰ ਬਹੁਤ ਜ਼ਿਆਦਾ ਖੂਬੀਆਂ। ਵੀਡੀਓ ਵੇਖਣ ਲਈ ਧੰਨਵਾਦ। ਇਹੋ ਜਿਹੀਆਂ ਵੀਡੀਓ।